ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਅੱਜ ਰੇਲ ਰੋਕੋ ਅੰਦੋਲਨ ਕਰਨਗੀਆਂ ਤੇ ਚੱਕਾ ਜਾਮ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾਵੇਗਾ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਫਿਰ ਤੋਂ ਸਰਕਾਰ ਨੂੰ ਲੈ ਕੇ ਪ੍ਰਦਰਸ਼ਨ ਹੋਵੇਗਾ। ਤੇ ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਨੌਜਵਾਨ, ਬੀਬੀਆਂ ਤੇ ਹੋਰ ਬਜ਼ੁਰਗਾਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਜੁੜੋ ਤਾਂ ਕਿ ਜਿਹੜੀਆਂ ਮੰਗਾਂ ਹੈ ਉਹ ਸਰਕਾਰ ਤੋਂ ਮਨਾ ਸਕੀਏ। ਤੇ ਜਿਸ ਤੋਂ ਬਾਅਦ ਰੇਲ ਰੋਕੋ ਨੂੰ ਲੈ ਕੇ ਇੱਕ ਵੱਡਾ ਸੱਦਾ ਵੀ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਦਿੱਤਾ ਗਿਆ। ਤੇ ਹੋਰ ਕੀ ਕਹਿਣਾ ਸਰਵਣ ਸਿੰਘ ਪੰਧੇਰ ਦਾ, ਸੁਣਦੇ ਹਾਂ।
ਤੁਹਾਨੂੰ ਪਤਾ ਦੇਸ਼ ਵਿਆਪੀ ਸੱਦਾ ਦਿੱਤਾ ਗਿਆ ਰੇਲ ਰੋਕੋ ਅੰਦੋਲਨ ਦਾ। ਉਹਦੇ ਵਿੱਚ ਅਸੀਂ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ 12 ਤੋਂ 4 ਵਜੇ ਤੱਕ ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਕਾਫੀ ਥਾਵਾਂ ਤੇ, 10-10 ਥਾਵਾਂ ਤੇ, ਕਿਤੇ ਦੋ ਥਾਵਾਂ ਤੇ ਆਪਣੇ ਕਿਸਾਨਾਂ ਨੇ, ਮਜ਼ਦੂਰਾਂ ਨੇ ਰੇਲਾਂ ਜਾਮ ਕਰਨੀਆਂ 12 ਤੋਂ 4 ਵਜੇ ਤੱਕ। ਸਾਰਿਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਹੋਰ ਨੌਕਰੀ ਪੇਸ਼ਾ ਲੋਕ ਨੇ, ਚਾਹੇ ਦੁਕਾਨਦਾਰ ਨੇ, ਕਿਉਂਕਿ ਸਾਰਿਆਂ ਦੀਆਂ ਮੰਗਾਂ ਬਣਦੀਆਂ ਵਾ। ਬਾਈ ਜੇ ਆਪਾਂ 23 ਫਸਲਾਂ ਤੇ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਜਾਂ ਅਸੀਂ ਚਾਹੁੰਦੇ ਸਾਰੀਆਂ ਫਸਲਾਂ ਦਾ ਰੇਟ ਵਧੇ ਤੇ ਉੱਤੇ ਸਾਨੂੰ ਸ਼ਿਓਰਟੀ ਮਿਲੇ। ਲੋਕ ਕਈ ਵਾਰੀ ਪੁੱਛਦੇ ਤੁਸੀਂ ਚਾਹੁੰਦੇ ਕੀ ਜੇ, ਖਾਸ ਕਰਕੇ ਸ਼ਹਿਰੀ ਵਰਗ। ਸਰਕਾਰ ਐਲਾਨ ਕਰਦੀ ਆ ਫਸਲ ਦੇ ਭਾਅ ਦਾ। ਸਾਡੀ ਇਹ ਮੰਗ ਹੈ ਵੀ ਉਹ ਜਿਹੜਾ ਸਰਕਾਰ ਐਲਾਨ ਕਰਦੀ ਆ, ਉਹ ਤੋਂ ਹੇਠਾਂ ਸਾਡੀ ਮੰਡੀ ਵਿੱਚ ਫਸਲ ਨਾ ਵਿਕੇ। ਉਹਦੇ ਤੇ ਅਸੀਂ ਲੀਗਲ ਗਰੰਟੀ ਕਾਨੂੰਨ ਚਾਹੁੰਦੇ ਆ। ਸਿੱਧੀ ਜਿਹੀ ਗੱਲ ਤੁਹਾਨੂੰ ਸਮਝ ਆ ਜਾਵੇ ਤੇ ਇਹ ਕੋਈ ਗੈਰ ਕਾਨੂੰਨੀ ਨਹੀਂ ਹੈ। ਔਰ ਇਸ ਸਰਕਾਰ ਨੂੰ ਲੱਗ ਰਿਹਾ, ਪਿਊਸ਼ ਗੋਇਲ ਜੀ ਬੋਲ ਰਹੇ ਆ ਵੀ ਬਾਈ ਅੰਦੋਲਨ ਵਾਪਸ ਲੈ ਲਓ, ਅਸੀਂ ਜੀ ਪੰਜਾਂ ਫਸਲਾਂ ਤੇ ਦੇ ਦਾਂਗੇ। ਦੇਖੋ, ਉਹ ਕੰਟਰੈਕਟ ਫਾਰਮਿੰਗ ਹੈਗੀ ਆ। ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਵੀ ਤੁਸੀਂ ਝੋਨੇ ਚੋਂ ਬਾਹਰ ਆ ਜਾਓ, ਭਾਈ ਅਸੀਂ ਤਿਆਰ ਆ। ਤੁਸੀਂ 23 ਫਸਲਾਂ ਦਾ ਲੀਗਲ ਗਰੰਟੀ ਕਾਨੂੰਨ ਬਣਾ ਦਿਓ, ਪੰਜਾਬ ਆਪੇ ਝੋਨੇ ਚੋਂ ਬਾਹਰ ਆ ਜਾਣਾ। ਬਾਕੀ ਤੁਸੀਂ ਕੰਟਰੈਕਟ ਫਾਰਮਿੰਗ ਦੀ ਗੱਲ ਬਾਰ-ਬਾਰ ਕਰੋ, ਉਹ ਕਿਸੇ ਨੇ ਮੰਨਣੀ। ਤੋ ਇਸ ਕਰਕੇ ਵੱਧ ਤੋਂ ਵੱਧ ਅੱਜ ਸੱਦਾ ਵਾ ਵੀ ਅੱਜ ਦੇ ਰੇਲ ਰੋਕੋ ਵਿੱਚ ਵੱਡੀ ਤੋਂ ਵੱਡੀ ਗਿਣਤੀ ਵਿੱਚ ਜਿਹੜਾ ਵਾ ਸਾਡਾ ਸਾਥ ਦਿਓ। ਔਰ ਇਹ ਅੰਦੋਲਨ ਪੂਰੀ ਦੁਨੀਆ ਤੱਕ ਪਹੁੰਚ ਚੁੱਕਾ। ਆਪਣੇ ਕੱਲ੍ਹ ਬ੍ਰਿਸਟਨ ਦੇ, ਕੈਨੇਡਾ ਦੇ ਬੱਚਿਆਂ ਨੇ ਵੀ ਉੱਥੇ ਰੋਸ ਪ੍ਰਦਰਸ਼ਨ ਕੀਤਾ, ਜਿਵੇਂ ਆਪਣਾ ਕੈਨੇਡਾ ਦੀਆਂ ਵਿਧਾਨ ਸਭਾ 'ਚ ਰੌਲਾ ਪਿਆ, ਜਿਵੇਂ ਇੰਗਲੈਂਡ ਦੀ ਪਾਰਲੀਮੈਂਟ 'ਚ ਰੌਲਾ ਪਿਆ, ਪੂਰਾ ਯੂਰਪ ਅੰਦੋਲਨ ਦੇ ਵਿੱਚ ਹੈਗਾ। ਤੋ ਅਜਿਹਾ ਅੰਦੋਲਨ ਬਾਈ ਸਦੀਆਂ ਬਾਅਦ ਬਣਦੇ ਹੁੰਦੇ ਆ, ਕੋਈ ਰੋਜ਼ ਤਾਂ ਬਣ ਨਹੀਂ ਜਾਂਦੇ। ਤੋ ਇਸ ਵੇਲੇ ਪੂਰੇ ਦੇਸ਼ ਵਿੱਚ ਅੰਦੋਲਨ ਜਾਰੀ ਆ। ਬਸ ਉਹਦੇ ਲਈ ਕਰਨਾ ਇਹ ਪੈਣਾ ਵਾ ਵੀ ਸਾਡਾ ਪਰਿਵਾਰ ਤੇ ਹੈਗਾ ਬਹੁਤ ਵੱਡਾ, 1.75 ਕਰੋੜ ਤਾਂ ਆਪਾਂ ਪੰਜਾਬ 'ਚ ਹੀ ਆ।
ਪਰਸੈਂਟ ਆਬਾਦੀ ਆ ਪੂਰੇ ਦੇਸ਼ ਵਿੱਚ, ਇਹ ਸਾਰਾ ਪਰਿਵਾਰ ਇਕੱਠਾ ਕਰ ਲਈਏ, ਹਰ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀ ਬਾਰਡਰਾਂ ਤੇ ਲਾ ਦਈਏ ਔਰ ਉਦੋਂ ਤੱਕ ਸਰਕਾਰ ਨਾਲ ਜੱਦੋ ਜਹਿਦ ਪੀਸਫੁਲੀ ਢੰਗ ਨਾਲ ਕਰਨ ਦਾ ਅਹਿਦ ਕਰ ਲਈਏ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਮੈਨੂੰ ਨਹੀਂ ਲੱਗਦਾ ਕੋਈ ਤਾਕਤ ਸਾਨੂੰ ਹਰਾ ਸਕੂਗੀ ਔਰ ਆਪਾਂ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਘਰਾਣਿਆਂ ਕੋਲੋਂ ਬਚਾ ਲਾਂਗੇ। ਇਸ ਕਰਕੇ ਆਸ ਤਾਂ ਰੱਖਦੇ ਹਾਂ ਵੀ ਜਿਵੇਂ ਇੰਨਾ ਲਗਭਗ ਮੈਨੂੰ ਲੱਗਦਾ 27ਵਾਂ ਦਿਨ ਹੈ ਅੱਜ, 27 ਦਿਨਾਂ 'ਚ ਜਿਵੇਂ ਦੇਸ਼ ਦੀ ਜਨਤਾ ਨੇ ਭਰਪੂਰ ਹੱਦੋਂ ਵੱਧ ਕੇ ਸਹਿਯੋਗ ਕੀਤਾ ਵਾ, ਸਿਵਲ ਸੁਸਾਇਟੀ ਨੇ, ਹਜੇ ਤਾਂ ਅੰਦੋਲਨ ਸ਼ੁਰੂ ਹੋ ਰਿਹਾ ਵਾ। ਇਹ ਅੰਦੋਲਨ ਦੇ ਗਾਂਹ ਜਾ ਕੇ ਰੰਗ ਦੇਖਿਓ। ਤੋ ਇਸ ਕਰਕੇ ਅੱਜ ਦੇ ਰੇਲ ਰੋਕੋ ਵਿੱਚ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਓ।
ਪੰਧੇਰ ਸਾਹਿਬ, ਇੱਕ ਜਿਹੜੀ ਭਰਮ ਫੈਲਾਇਆ ਜਾਂਦਾ ਵਾ ਜ਼ਿਆਦਾਤਰ ਲੋਕਾਂ ਵੱਲੋਂ ਕਿ ਆਪਣਾ ਹੋ ਜਾਊਗਾ, ਜੇ ਕੱਲ੍ਹ ਨੂੰ ਕੋਡ ਆਫ ਕੰਡਕਟ ਲੱਗਦਾ, ਚੋਣ ਜਾਬਤਾ ਲੱਗਦਾ, ਤੇ ਉਹਦੇ ਵਿੱਚ ਅੰਦੋਲਨ ਦੀ ਰੂਪਰੇਖਾ ਜਿਹੜੀ ਆ ਕੀ ਹੋਊਗੀ, ਕਿਵੇਂ ਚੱਲੂਗਾ, ਉਹਦੇ ਵਿੱਚ ਸਰਕਾਰ ਮੰਗਾਂ ਮੰਨ ਨਹੀਂ ਸਕਦੀ ਉਸ ਹਾਲਾਤ ਵਿੱਚ, ਉਹਦੇ ਤੇ ਇੱਕ ਵਾਰੀ ਜਿਹੜੇ ਵੇਖਣ ਵਾਲੇ ਉਹਨਾਂ ਨਾਲ ਆਪਾਂ ਗੱਲ ਕਰ ਦਈਏ ਥੋੜ੍ਹੀ ਕਲੀਅਰ।
ਦੇਖੋ, ਆਪਾਂ ਜਦੋਂ ਅੰਦੋਲਨ ਸ਼ੁਰੂ ਕੀਤਾ ਸੀਗਾ 13 ਫਰਵਰੀ ਤੋਂ, ਸਾਨੂੰ ਪਤਾ ਸੀ ਇੱਕ ਮਹੀਨੇ 'ਚ ਇਹ ਅੰਦੋਲਨ ਮੁੱਕਣ ਵਾਲਾ ਨਹੀਂ ਹੈਗਾ, ਕੋਡ ਆਫ ਕੰਡਕਟ ਤਾਂ ਲੱਗਣਾ ਹੀ ਆ। ਦੂਸਰਾ ਹੈਗਾ ਵੀ ਇਹ ਦੁਨੀਆ ਦੇ ਇਤਿਹਾਸ ਵਿੱਚ, ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਕਿ ਹਾਕਮ ਇਲੈਕਸ਼ਨਾਂ ਲੜਨਗੇ ਤੇ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਫਿੱਟ ਕਰਾਂਗੇ। ਜੇ ਦੇਸ਼ ਦੀ ਪੂਰੀ ਚੋਣ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਤੇ ਹੁੰਦੀ ਆ ਔਰ ਬਹੁਤ ਫਿਰ ਤੇ ਸਸਤਾ ਸੌਦਾ ਵਾ ਵੀ ਅਸੀਂ ਜਿਹੜੀ ਸਰਕਾਰ ਆਊਗੀ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਮਤਲਬ ਜੇ 76 ਸਾਲ ਸੰਘਰਸ਼ ਕਰਦਿਆਂ ਹੋ ਗਿਆ ਤਾਂ ਬਈ ਹੋਰ 6 ਮਹੀਨੇ ਸਾਲ ਲੱਗ ਜੇ, ਕੀ ਫਰਕ ਪੈਂਦਾ। ਸੋ ਜੋ ਕੋਡ ਆਫ ਕੰਡਕਟ ਦਾ ਕਿਸਾਨਾਂ ਦੇ ਅੰਦੋਲਨ ਨਾਲ ਕੋਈ ਸਬੰਧ ਨਹੀਂ ਹੈਗਾ। ਜਿੱਡੀਆਂ ਵੱਡੀਆਂ ਅਸੀਂ ਮੰਗਾਂ ਲੈ ਕੇ ਬੈਠੇ ਆ, ਇਹ ਵਿਸ਼ਵ ਵਪਾਰ ਸੰਸਥਾ ਨਾਲ ਟਕਰਾਉਂਦੀਆਂ ਹੈਗੀਆਂ, ਇਹ ਸੌਖੀਆਂ ਸੁਖਾਲੀਆਂ ਨਹੀਂ ਹੈਗੀਆਂ। ਤੋ ਜੇਕਰ ਜਿਵੇਂ ਕਿਹਾ ਜਾ ਰਿਹਾ ਵੀ ਸਰਕਾਰ ਫਿਰ ਰਿਪੀਟ ਕਰੂਗੀ, ਚਲੋ ਹੋ ਜੇ, ਸਾਡਾ ਇਹਦੇ ਨਾਲ ਕੀ ਲੈਣਾ ਦੇਣਾ। ਜੇ ਭਾਈ ਅਸੀਂ ਸੜਕਾਂ ਤੇ ਹੋਵਾਂਗੇ ਤੇ ਮੁਕਾਬਲਾ ਕਰ ਲਾਂਗੇ ਇਸ ਸਰਕਾਰ ਦਾ। ਤੋ ਇਸ ਕਰਕੇ ਸਾਡੀ ਬੇਨਤੀ ਵੀ ਕੋਡ ਆਫ ਕੰਡਕਟ ਦਾ ਕੋਈ ਰੌਲਾ ਨਹੀਂ ਕਿਸਾਨ ਅੰਦੋਲਨ ਨਾਲ ਹੈਗਾ। ਅੰਦੋਲਨ ਜਾਰੀ ਸੀ, ਜਾਰੀ ਹੈ ਤੇ ਜਾਰੀ ਰਹੇਗਾ, ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਹੋਣ ਵਾਲੀ ਸਰਕਾਰ ਫੈਸਲਾ ਕਰ ਲੇ, ਚਾਹੇ ਅਗਲੇ ਆਉਣ ਵਾਲੀ ਫੈਸਲਾ ਕਰ ਲੇ, ਜਦੋਂ ਤੱਕ ਸਾਡੀ ਮੰਗਾਂ ਦਾ ਕੋਈ ਠੋਸ ਹੱਲ ਕੱਢ ਨਹੀਂ ਲੈਂਦੀ ਹੈਗੀ। ਤੋ ਮੈਂ ਤਾਂ ਕਿਹਾ ਪਿਊਸ਼ ਗੋਇਲ ਜੀ ਦਾ ਬਿਆਨ ਸੇਕ ਲੱਗਣ ਤੇ ਹੀ ਆ ਵੀ ਹੁਣ ਸੇਕ ਲੱਗਾ ਵਾ, ਭਾਜਪਾ ਦੇ ਅੰਦਰੋਂ ਬਗਾਵਤ ਹੋਈ ਆ, ਉਹਨਾਂ ਦੇ ਵੋਟਾਂ ਟੁੱਟ ਰਹੀਆਂ ਵਾ। ਹਿੰਦੀ ਭਾਸ਼ੀ ਸਟੇਟਾਂ ਨੂੰ ਉਹ ਕਹਿਣਾ ਚਾਹੁੰਦੇ ਵੀ ਕਿਸਾਨ ਨਹੀਂ ਮੰਨਦੇ, ਅਸੀਂ ਤਾਂ ਮੰਨਣ ਨੂੰ ਤਿਆਰ ਆ। ਹੁਣ ਮੰਨਦੇ ਕੀ ਨਹੀਂ ਗੇ, ਕਿੱਡਾ ਛਾਲਿਆ ਇਹ ਦੰਦ ਜਿਹੜੇ ਆ ਵਿਖਾਉਣ ਜਿਹੜੇ ਹੀ ਵਿਖਾਉਣ ਵਾਲੇ ਹੀ, ਜਿਹੜੇ ਖਾਣ ਵਾਲੇ ਆ ਬਾਰਡਰਾਂ ਤੇ ਅਰਧ ਸੈਨਿਕ ਫੋਰਸਾਂ ਦੇ ਰੂਪ ਵਿੱਚ ਲਾਏ ਹੋਏ ਆ, ਜਿਵੇਂ ਸਾਡਾ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ ਵਾ। ਤੋ ਇਸ ਕਰਕੇ ਕਹਿਣ ਨੂੰ ਕੁਝ ਹੋਰ ਹੁੰਦਾ, ਕਰਨ ਨੂੰ ਕੁਝ ਹੋਰ ਹੁੰਦਾ। ਇਹਦਾ ਮਤਲਬ ਜੇ ਹਾਕਮ ਧਿਰ ਬੋਲ ਰਹੀ ਆ, ਤਾਂ ਇਹਦਾ ਮਤਲਬ ਤੁਹਾਡੇ ਅੰਦੋਲਨ ਦਾ ਸੇਕ ਜਾ ਰਿਹਾ ਹੈਗਾ ਵਾ। ਤੇ ਐਤਕੀਂ WTO ਦੇ ਵਿੱਚ 47 ਮੁਲਕਾਂ ਨੇ ਵਿਰੋਧ ਕਰ ਦਿੱਤਾ। ਤੋ ਇਹ ਵਿਰੋਧ ਆਪਣੇ ਅੰਦੋਲਨ ਕਰਕੇ ਹੋ ਰਿਹਾ। ਅੰਦੋਲਨ ਹਰ ਰੋਜ਼ ਨਵੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ। ਤੋ ਇਸ ਕਰਕੇ ਕੋਡ ਆਫ ਕੰਡਕਟ ਦੀ ਕੋਈ ਫਿਕਰ ਨਹੀਂ ਹੈਗੀ। ਜਿੰਨਾ ਚਿਰ ਮਰਜ਼ੀ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ, ਅਸੀਂ ਲੰਮਾ ਸੰਘਰਸ਼ ਲੜਾਂਗੇ। ਇਹਨਾਂ ਮਸਲਿਆਂ ਦਾ ਹੱਲ ਹੀ ਅਸਲ ਲੰਮੇ ਦਾ ਤੇ ਸਿਰੜੀ ਸੰਘਰਸ਼ਾਂ ਤੋਂ ਹੁੰਦਾ। ਪਹਿਲਾਂ ਵੀ 13 ਮਹੀਨੇ ਲੜੇ ਸੀ, ਭਾਵੇਂ ਆਮ ਜਨਤਾ ਚਲਾ ਗਿਆ ਸੀ ਵੀ ਇਹਨੇ ਨਹੀਂ ਮੰਨਣਾ ਜੀ, ਇਹ ਮੋਦੀ ਆ ਜੀ, ਇਹਨੂੰ ਬੈਕ ਗੇਅਰ ਨਹੀਂ ਹੈਗਾ। ਤਾਂ ਭਾਈ ਆਪਾਂ ਹੀ ਆ ਜਿਹੜੇ ਬੈਕ ਗੇਅਰ ਲਾ ਕੇ ਆਏ, ਹੁਣ ਵੀ ਇਹਦਾ ਸਾਰੇ ਗੇਅਰ ਗਾਰ ਸਿੱਧੇ ਕਰਾਂਗੇ, ਕੋਈ ਵੱਡਾ ਰੌਲਾ ਨਹੀਂ ਹੈਗਾ। ਇਸ ਕਰਕੇ ਤਗੜੇ ਹੋ ਕੇ ਅੰਦੋਲਨ ਦੀ ਸਪੋਰਟ ਕਰੋ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਰੇਲ ਰੋਕੋ ਅੰਦੋਲਨ ਵਿੱਚ ਅੱਜ ਸਮਰਥਨ ਕਰੋ।